ਤੋ ਹੈਲੋ ਗਾਇਸ, ਅੱਜ ਆਪਾਂ ਆਏ ਸੀ ਮਾਤਾ ਕਾਂਗੜਾ ਦੇਵੀ। ਤੁਸੀਂ ਮੰਦਿਰ ਦੇ ਕੁਝ ਵਿਊ ਦੇਖ ਰਹੇ, ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਹ ਬਹੁਤ ਹੀ ਪ੍ਰਾਚੀਨ ਮੰਦਿਰ ਆ ਜੀ। ਇਸ ਮੰਦਿਰ ਦੀ ਇੱਕ ਖਾਸੀਅਤ ਆ ਤੁਹਾਨੂੰ ਦੱਸ ਦੇਣਾ, ਕਹਿੰਦੇ ਜਿਹੜਾ ਵੀ ਇੱਥੇ ਆ ਕੇ ਮਾਤਾ ਰਾਣੀ ਦੇ ਦਰਬਾਰ ਤੇ ਇੱਕ ਸਾਈਡ ਤੇ ਜਗ੍ਹਾ ਬਣੀ ਆ ਥੱਲੇ, ਉੱਥੇ ਪੱਥਰਾਂ ਦਾ ਘਰ ਬਣਾਉਂਦਾ। ਜਿੰਨੇ ਮੰਜ਼ਲੀ ਕਹਿੰਦੇ ਉਹ ਘਰ ਬਣਾਉਂਦਾ ਨਾ ਮਾਤਾ ਰਾਣੀ ਦੇ ਦਰਬਾਰ ਤੇ ਆ ਕੇ ਸੱਚੀ ਸ਼ਰਧਾ ਦੇ ਨਾਲ, ਤੇ ਉਹਦਾ ਉਨੇ ਮੰਜ਼ਲੀ ਹੀ ਮਾਤਾ ਰਾਣੀ ਘਰ ਪਵਾ ਦਿੰਦੀ ਆ। ਇਹ ਲੋਕਾਂ ਦਾ ਇੱਥੇ ਆ ਕੇ ਮੰਨਣਾ ਹੈ। ਤੁਸੀਂ ਦੇਖ ਸਕਦੇ ਆ ਪਿੱਛੇ ਸਰੋਵਰ ਸਾਹਿਬ ਬਣਿਆ ਹੋਇਆ, ਬਹੁਤ ਹੀ ਵਧੀਆ ਤਲਾਅ ਦੇ ਵਿਊ ਆ। ਤੇ ਯਾਰ ਇੱਧਰ ਨਾ ਪਾਣੀ ਆ ਗਿਆ ਬਹੁਤ ਜ਼ਿਆਦਾ, ਤੇ ਫਟਾਫਟ ਆਪਾਂ ਵੀ ਭੱਜ ਕੇ ਇੱਧਰ ਦੇਖਿਆ ਤੇ ਨਦੀ ਦੇ ਵਿੱਚ ਨਾ ਲੋਕੀ ਬੈਠੇ ਸੀਗੇ ਪੈਰ ਰੱਖ ਕੇ ਠੰਡੇ ਪਾਣੀ ਦੇ ਵਿੱਚ, ਜਿਵੇਂ ਆਪਾਂ ਬਹਿ ਕੇ ਨਾਰਮਲੀ ਇੰਜੋਏ ਕਰਨ ਲੱਗ ਜਾਈਦਾ ਆ, ਤੇ ਐਵੇਂ ਬੈਠੇ ਸੀ, ਪਿੱਛੇ ਬਹੁਤ ਜ਼ਿਆਦਾ ਪਾਣੀ ਜ਼ਿਆਦਾ ਆ ਗਿਆ। ਤੁਸੀਂ ਦੇਖ ਸਕਦੇ ਆ ਹੁਣ ਬਹੁਤ ਹੀ ਮੁਸ਼ਕਲ ਨਾਲ ਲੋਕਾਂ ਨੂੰ ਫੜ ਫੜ ਕੇ ਬਾਹਰ ਕੱਢਿਆ ਜਾ ਰਿਹਾ ਹੈ। ਕਦੀ ਵੀ ਇਹੋ ਜਿਹੀ ਗਲਤੀ ਤੁਸੀਂ ਨਾ ਕਰੋ। ਜੇ ਕਦੀ ਵੀ ਹਿਮਾਚਲ ਘੁੰਮਣ ਜਾਂਦੇ ਆ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਭੈਣਾਂ ਭਰਾਵਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਕਦੀ ਵੀ ਇੱਦਾਂ ਜਾ ਕੇ ਹਿਮਾਚਲ ਦੇ ਵਿੱਚ ਕਿਸੇ ਵੀ ਨਦੀ ਦੇ ਵਿੱਚ ਬੈਠਣਾ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਆ। ਤੇ ਮਿਲਦੇ ਆ ਕਿਸੇ ਹੋਰ ਨਵੇਂ।